ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਤੁਸੀਂ ਆਪਣੀ ਇਹ ਵੀਡੀਓ ਦੇਖ ਰਹੇ ਹੋ ਜੀ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੁਹਾਡੇ ਖਾਤਰ ਆਪਾਂ ਬਹੁਤ ਸਾਰੀਆਂ ਗੱਡੀਆਂ ਲੈ ਕੇ ਪਹੁੰਚੇ ਹਾਂ ਤੁਹਾਡੇ ਏਰੀਏ ਚੋਂ, ਵਧੀਆ ਰੇਟਾਂ 'ਚ ਆਪਾਂ ਗੱਡੀਆਂ ਲੈ ਕੇ ਪਹੁੰਚੇ ਹਾਂ ਜੀ। ਪੂਰੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵਟਸਐਪ ਨੰਬਰ ਨੋਟ ਕਰ ਲਓ ਜੀ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਜੇ ਤੁਹਾਡੇ ਕੋਲੇ ਕਿਸੇ ਵੀ ਏਰੀਏ 'ਚ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਹੈ ਤੁਸੀਂ ਵੇਚਣਾ ਜੇ ਚਾਹੁੰਦੇ ਹੋ ਜੀ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਲਗਾ ਦਾਂਗੇ ਬਿਲਕੁਲ ਫਰੀ 'ਚ। ਪਹਿਲੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ scorpio ਗੱਡੀ, ਤੁਸੀਂ ਚੈੱਕ ਕਰੋ ਜੀ, ਪੰਜਾਬ ਨੰਬਰ। ਮਾਡਲ ਦੀ ਗੱਲ ਕਰੀਏ ਦੋ ਹਜ਼ਾਰ ਦਸ ਮਾਡਲ ਆਪਾਂ ਲੈ ਕੇ ਪਹੁੰਚੇ ਹਾਂ। ਮਾਲਕ ਨੇ ਜਿੰਨੀ ਜਾਣਕਾਰੀ ਦੱਸੀ ਹੈ ਜੀ, ਉਹ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ ਜੀ। ਮਾਲਕ ਨੇ ਦੱਸੀ ਹੈ ਸਾਰੀ ਗੱਡੀ ਓਰੀਜਨਲ ਹੈ, ਇੰਜਨ ਗੇਅਰ ਤੋਂ ਲੈ ਕੇ ਸਾਰਾ ਕੰਮ ਮਾਲਕ ਨੇ ਕਰਵਾ ਰੱਖਿਆ, ਸਾਰੀ ਸਰਵਿਸ ਹੋਈ ਹੈ, ਸਾਰਾ ਫਿਲਟਰਾਂ ਦਾ ਕੰਮ ਹੋਇਆ ਸੀ, ਸਾਰੇ ਫਿਲਟਰ ਚੇਂਜ ਹੋਏ ਨੇ। ਮਾਲਕ ਦਾ ਏਰੀਆ ਮਾਨਸਾ ਹੈ। ਗੱਡੀ ਦੀ ਡਿਮਾਂਡ ਜਿਹੜੀ ਮਾਲਕ ਨੇ ਕੀਤੀ ਹੈ ਦੋ ਲੱਖ ਨੱਬੇ ਹਜ਼ਾਰ ਰੁਪਏ ਕੀਤੀ ਹੈ। ਮਾਲਕ ਕਹਿੰਦੇ ਨੇ ਵੀ ਰੇਟ ਉੱਤੇ ਥੱਲੇ ਬਹਿ ਕੇ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈਗੀ। ਬਾਕੀ ਫੋਟੋਆਂ 'ਚ ਸਾਰਾ ਕੁਝ ਤੁਸੀਂ ਚੈੱਕ ਕਰ ਰਹੇ ਹੋ ਜੀ। ਟਾਇਰ ਵਧੀਆ ਨੇ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ। ਮਾਲਕ ਦੀ ਪਰਸਨਲ ਗੱਡੀ ਹੈ ਜੀ, ਪੰਜਾਬ ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਨੇ, ਕਮੀ ਪੇਸ਼ੀ ਕੋਈ ਨਹੀਂ। ਮਾਲਕ ਨੇ ਕਿਹਾ ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ ਘਰੇ ਆ ਜਾਓ, ਚੈੱਕ ਕਰ ਲਓ, ਚਲਾ ਕੇ ਦੇਖ ਲਓ, ਅੰਦਰ ਬਾਹਰੋਂ ਦੇਖ ਲਓ। ਜਦੋਂ ਪੂਰੀ ਤਸੱਲੀ ਹੋ ਗਈ, ਜਦੋਂ ਫਿੱਟ ਆ ਗਈ ਗੱਡੀ, ਉਹ ਤੋਂ ਬਾਅਦ ਰੇਟ ਬਹਿ ਕੇ ਕਰਕੇ ਗੱਡੀ ਨੂੰ ਖਰੀਦ ਸਕਦੇ ਹੋ ਜੀ। ਬਾਕੀ ਮਾਲਕ ਨਾਲ ਪਹਿਲਾਂ ਕੋਈ ਵੀ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ ਤੁਸੀਂ ਤਾਂ ਓਨਰ ਦਾ ਨੰਬਰ ਪਚਾਸੀ ਨੌ ਸੌ ਸਤਾਰਾਂ ਇਕਾਹਠ ਨੌ ਸੌ ਛਿਆਹਠ, ਗੱਲ ਆਪ ਹੀ ਕਰ ਲਿਓ ਜੀ। ਸੈਕਿੰਡ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ ਡਿਜ਼ਾਇਰ L D I। Model ਦੀ ਗੱਲ ਕਰੀਏ ਦੋ ਹਜ਼ਾਰ ਪੰਦਰਾਂ ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਸਾਰਾ ਕੁਝ ਵਧੀਆ ਜੀ, ਬੈਟਰੀ ਨਵੀਂ ਹੈ, ਟਾਇਰ ਪੈਂਹਠ ਤੋਂ ਸੱਤਰ ਪੈਸੇ, ਚਾਰੋਂ ਵਿੰਡੋ ਪਾਵਰ ਆਪਾਂ ਨੂੰ ਮਿਲ ਜਾਣਗੀਆਂ ਜੀ। ਤੇ ਸੈਕਿੰਡ ਓਨਰ ਗੱਡੀ ਆ, ਦੋ ਹਜ਼ਾਰ ਤੀਹ ਤੱਕ ਪਾਸਿੰਗ ਗੱਡੀ ਦੀ ਆਪਾਂ ਨੂੰ ਮਿਲ ਜੂਗੀ। ਦਿੱਲੀ ਨੰਬਰ ਹੈ ਜੀ, ਐਨ ਓ ਸੀ ਮਿਲ ਜੂਗੀ। ਮਾਲਕ ਕਹਿੰਦੇ ਨੇ ਜਿੱਥੋਂ ਦੀ ਕਹੋਗੇ ਉੱਥੋਂ ਦੀ ਐਨ ਓ ਸੀ ਕਟਵਾ ਦਾਂਗੇ। ਤੇ ਡਿਮਾਂਡ ਦੀ ਆਪਾਂ ਗੱਲ ਕਰੀਏ ਤਾਂ ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਭਗਤਾ ਰੋਡ ਨਥਾਣਾ ਮਾਲਕ ਦਾ ਏਰੀਆ ਤੇ ਗੱਡੀ ਸੋਹਣੀ ਹੈ ਜੀ। ਬਾਕੀ ਸਾਰਾ ਕੁਝ ਤੁਹਾਨੂੰ ਮੈਂ ਦੱਸ ਰਿਹਾ ਸੀ, ਜਿੰਨੀ ਜਾਣਕਾਰੀ ਆਪਣੇ ਕੋਲੇ ਪਹੁੰਚੀ ਹੈ ਮਾਲਕ ਨੇ ਆਪਾਂ ਨੂੰ ਦੱਸੀ ਹੈ, ਸਾਰਾ ਕੁਝ ਤੁਹਾਨੂੰ ਮੈਂ ਦੱਸ ਰਿਹਾ ਜੀ। ਬਾਕੀ ਮੈਨੂੰ ਕਮੈਂਟ ਕਰਕੇ ਦੱਸੋ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ, ਠੀਕ ਹੈ ਜੀ। ਨਾਲ ਦੀ ਨਾਲ ਕਮੈਂਟ ਕਰਦੇ ਰਿਹਾ ਕਰੋ। ਮਾਲਕ ਜਿਹੜੇ ਆਪ ਨੇ ਗੱਡੀ ਦੇ, ਉਹਨਾਂ ਦਾ ਮੋਬਾਈਲ ਨੰਬਰ ਚੁਰਾਨਵੇਂ ਛੇ ਸੌ ਬਵੰਜਾ।
ਨੱਬੇ ਜ਼ੀਰੋ ਬਾਹਠ। ਕੋਈ ਵੀ ਗੱਲ ਕਰਨੀ ਹੋਵੇ ਜੀ ਕਿਸੇ ਵੀ ਤਰ੍ਹਾਂ ਦੀ, ਮਾਲਕ ਨਾਲ ਗੱਲ ਤੁਸੀਂ ਆਪ ਹੀ ਕਰ ਲਿਓ। ਤੇ ਨਾਲ ਦੇ ਨਾਲ ਆਪਣੇ ਚੈਨਲ ਦਾ ਵਟਸਐਪ ਨੰਬਰ ਵੀ ਨੋਟ ਕਰ ਲਓ ਜੀ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕਿਸੇ ਵੀ ਏਰੀਆ 'ਚ ਵੇਚਣਾ ਜੇ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਆਪਣੇ ਵਟਸਐਪ ਨੰਬਰ ਤੇ ਵੀਡੀਓ, ਜਾਣਕਾਰੀ, ਫੋਟੋਆਂ ਭੇਜ ਕੇ ਐਡ ਫਰੀ 'ਚ ਲਗਵਾ ਸਕਦੇ ਹੋ। ਤੁਸੀਂ ਕੁਛ ਨਹੀਂ ਕਰਨਾ, ਇੱਕ ਵੀਡੀਓ, ਜਾਣਕਾਰੀ ਤੇ ਦਸ ਬਾਰਾਂ ਫੋਟੋਆਂ ਆਹ ਕੁਛ ਭੇਜ ਦਿਓ, ਫਰੀ 'ਚ ਆਪਾਂ ਐਡ ਲਗਾ ਦਾਂਗੇ। ਤੁਹਾਡੇ ਘਰ ਬੈਠੇ ਬਿਠਾਈ ਜਿਹੜੀ ਕੋਈ ਮਸ਼ੀਨਰੀ ਜਾਂ ਘਰ, ਕੋਠੀ, ਮਕਾਨ ਹੈ ਤੁਹਾਡਾ ਸੇਲ ਹੋ ਜਾਊਗਾ ਜੀ। ਹੁਣ ਆਪਾਂ ਗੱਲ ਕਰਾਂਗੇ ਜੀ, ਆਪਣੇ ਕੋਲੇ ਜੈਨ ਗੱਡੀ ਪਹੁੰਚੀ ਹੈ ਜੀ। ਗੱਡੀ ਦਾ ਮਾਡਲ ਦੋ ਹਜ਼ਾਰ ਪੰਜ ਹੈ, ਪਾਸਿੰਗ ਮਾਲਕ ਨੇ ਦੋ ਹਜ਼ਾਰ ਪੱਚੀ ਤੱਕ ਕਰਵਾਈ ਹੋਈ ਹੈ। ਜੈਨ ਐਲ ਐਕਸ ਆਈ ਗੱਡੀ ਆਪਾਂ ਲੈ ਕੇ ਪਹੁੰਚੇ ਆ। ਮਾਲਕ ਕਹਿੰਦੇ ਨੇ ਪੂਰੀ ਵਧੀਆ ਗੱਡੀ ਹੈ ਜੀ, ਇੱਕ ਸਾਲ ਦਾ ਇੰਸ਼ੋਰੈਂਸ ਆਪਾਂ ਨੂੰ ਮਿਲ ਜੂਗਾ। ਨਵੀਂ ਕੰਡੀਸ਼ਨ ਹੈ ਜੀ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਟਾਇਰ ਵਧੀਆ ਨੇ। ਮਾਲਕ ਦਾ ਏਰੀਆ ਡੇਹਲੋਂ ਹੈ ਜੀ। ਅਠਾਹਠ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਆ। ਅਰਜੈਂਟ ਸੇਲ ਕਰਨੀ ਹੈ, ਛੇਤੀ ਵੇਚਣੀ ਹੈ ਜੀ। ਰੇਟ ਠੀਕ ਹੈ ਜੀ, ਬਾਕੀ ਤੁਸੀਂ ਮਾਲਕ ਨਾਲ ਗੱਲ ਕਰੋਗੇ, ਰੇਟ ਹੋਰ ਵੀ ਉੱਤੇ ਥੱਲੇ ਹੋ ਜਾਊਗਾ। ਮਾਲਕ ਨੇ ਕਿਹਾ ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ ਘਰੇ ਆਓ, ਚਲਾ ਕੇ ਦੇਖੋ, ਦੇਖੋ ਸਟਾਰਟ ਕਰਕੇ ਦੇਖੋ, ਜਦੋਂ ਪੂਰੀ ਤਸੱਲੀ ਹੁੰਦੀ ਹੈ ਉਹ ਤੋਂ ਬਾਅਦ ਰੇਟ ਕਰ ਲਾਂਗੇ ਜੀ। ਓਨਰ ਦਾ ਮੋਬਾਈਲ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਹੀ ਗਿਆ ਜੀ, ਗੱਲ ਕਰਨੀ ਹੈ ਜਿਹੜੀ ਵੀ ਆਪ ਹੀ ਕਰ ਲਿਓ। ਤੇ ਮੈਨੂੰ ਦੱਸੋ ਜੀ ਹੁਣ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ, ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ। ਜੇ ਤੁਸੀਂ ਹਰ ਰੋਜ਼ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਆਪਾਂ ਅਲੱਗ-ਅਲੱਗ ਏਰੀਆ 'ਚੋਂ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਡੇਲੀ ਲੈ ਕੇ ਪਹੁੰਚਦੇ ਹਾਂ। ਥੱਲੇ ਚੈਨਲ ਦਾ ਸਬਸਕ੍ਰਾਈਬ ਦਾ ਬਟਨ ਹੈ, ਜ਼ਰੂਰ ਦੱਬ ਦਿਓ। ਠੀਕ ਆ ਜੀ, ਬਾਕੀ ਕਿਸੇ ਨੇ ਐਡ ਕਰਵਾਉਣੀ ਹੈ ਭੇਜੋ ਜ਼ਰੂਰ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕੀ ਕਿੰਨੇ ਰੇਟ 'ਚ ਕਿੱਥੋਂ ਚਾਹੀਦਾ ਕਰੋ ਕਮੈਂਟ, ਲੈ ਕੇ ਆਪਾਂ ਛੇਤੀ ਤੁਹਾਡੇ ਵਾਸਤੇ ਪਹੁੰਚ ਜਾਂਗੇ।